ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 11 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। 11 ਦੀਆਂ 11 ਹੀ ਐ ਮੰਨ ਲਓ ਵੀ ਟੌਪ ਕੁਆਲਿਟੀ ਦੇ ਬੱਚੇ ਆ ਗਏ ਬਾਈ। ਕੁਛ ਤੁਹਾਨੂੰ ਜਰਸੀ ਮਿਲ ਜਾਣਗੇ, ਕੁਛ HF ਦੇ ਮਿਲ ਜਾਣਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਆਪਾਂ ਕਰਾਂਗੇ ਬਾਈ ਨਾਲ। ਤੇ ਬਾਈ ਆਪਣੇ ਕੋਲੇ ਪਿੰਡ ਪਹੁੰਚੇ ਆ, ਪਿੰਡ ਮੀਨੀਆ, ਤੇ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਆਪਣੇ?
ਹਾਂਜੀ, ਵਧੀਆ ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਬਾਈ ਜੀ।
ਨੇੜੇ ਪਿੰਡ?
ਨੇੜੇ ਪਿੰਡ ਹਿੰਮਤਪੁਰਾ, ਬੱਧਨੀ ਕਲਾਂ, ਇੱਧਰੋਂ ਨਿਹਾਲ ਸਿੰਘ ਵਾਲਾ, ਇੱਧਰੋਂ ਲੱਖਾ ਚਗੜ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8198849602 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ, ਬਾਕੀ ਇਹ ਤੋਂ ਸਟਾਰਟ ਕਰ ਲਓ ਬੱਚਿਆਂ ਤੋਂ।
ਆਪਣੇ ਉਧਰੋਂ ਸਟਾਰਟ ਕਰੀਏ ਕਿ ਇਧਰੋਂ ਬਾਈ?
ਬਾਕੀ ਅੱਜ ਸਾਰੀਆਂ ਹੀ ਬੱਚੀਆਂ ਮੰਨ ਕੇ ਚੱਲ 11 ਬੱਚੀਆਂ ਦੇ ਆਪਣਾ ਰੇਟ ਹੋਊਗਾ।
ਇਧਰੋਂ ਕਰ। ਹੂੰ,
ਆਪਾਂ ਨੂੰ ਪਹਿਲਾਂ ਹੀ ਲਾ ਦਿੰਦੇ ਵੀਰ ਕਹਿੰਦੇ, ਠੀਕ ਹੈ ਠੀਕ ਹੈ।
ਠੀਕ ਆ। ਹੂੰ,
ਸਾਰੀਆਂ ਬੱਚੀਆਂ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰੇਟ ਦੱਸ ਦਿੰਦੇ।
ਦੱਸ ਦੇ ਫਿਰ ਆਪਣੇ।
ਜਿਹੜੀਆਂ 11 ਬੱਚੀਆਂ ਆਪਾਂ ਲੱਖ ਦੀਆਂ ਬੱਚੀਆਂ ਦੇ ਦੇਣੀਆਂ।
ਚੱਕੋ ਬਾਈ।
ਫਿਰ ਇੱਕ ਬੱਚੀ 12ਵੀਂ ਆਪਾਂ ਫ੍ਰੀ ਆਫਰ ਦੇਣੀ ਆ, ਬੱਚੀ ਵੀ ਪੂਰੀ ਟੌਪ ਦੀ ਦੇਣੀ ਆ, ਇਹ ਨਹੀਂ ਹੋਊਗੀ।
ਇੱਕ ਵੱਸੀ ਫ੍ਰੀ, 11 ਵੱਸੀਆਂ
ਹਾਂ, ਲੱਖ ਦੀਆਂ ਦੇਣੀਆਂ ਆਪਾਂ।
ਲੱਖ ਦੀਆਂ ਲੱਖ ਦੀਆਂ ਦੇਣੀਆਂ।
ਹਾਂਜੀ ਹਾਂਜੀ।
ਠੀਕ ਆ। ਆਪਣੇ ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਲਈਏ। ਕਿੰਨੀ ਕੁ ਉਮਰ ਦਾ ਬੱਚਾ ਜਰਸੀ ਦਾ?
ਇਹ ਵੀਰੇ ਹੋਊਗਾ 7 ਤੋਂ 8 ਮਹੀਨੇ ਦੇ ਨੇੜੇ ਤੇੜੇ ਬੱਚਾ ਜੀ।
7 ਤੋਂ 8 ਮਹੀਨਿਆਂ ਦਾ ਹਨਾ।
ਹਾਂਜੀ, ਪੂਰਾ ਟੌਪ ਦਾ।
ਝੋਲੀ ਇੱਕ ਨੰਬਰ ਟੌਪ ਦਾ ਬੱਚਾ।
ਕਿਉਂ ਬਾਕੀ ਕੈਮਰੇ 'ਚ ਸਾਰੀ ਚੀਜ਼ ਦੇਖ ਕੇ ਆਪਣਾ ਫੇਰ ਆਪਣੇ ਘਰੇ, ਠੀਕ ਹੈ, ਕੋਈ ਵੀ ਬੰਦੇ ਨੇ ਚੀਜ਼ ਲੈਣੀ ਹੈ, ਪਤਾ ਕੀ ਨਾ, ਠੰਡ ਦਾ ਮੌਕਾ ਵੀਰੇ, ਆਉਣਾ ਔਖਾ ਬੰਦੇ ਨੂੰ ਹਰੇਕ ਨੂੰ।
ਹੂੰ, ਸਹੀ ਗੱਲ ਆ। ਤੋਰ ਦੇ ਆਪਣੇ, ਲੈ ਤੋਰਾ ਤਾਰਾ ਬੱਚਾ ਚੈੱਕ ਕਰ ਸਕਦੇ ਇੱਕ ਨੰਬਰ।
ਹੁਣ ਤਾਂ ਬੱਚਾ ਵੀਰੇ ਬਹੁਤ ਟੌਪ ਦਾ, 30 ਪਲੱਸ ਵਾਲੀ ਬੱਚੀ ਦੇ ਬੱਚਾ ਇਹ।
ਹੂੰ, ਮੋੜ ਦੇ ਆਪਣੇ ਤੇ ਮੁੱਲ ਇਹਦਾ ਬਾਈ।
ਦੇਖ ਲਓ ਬਰੀਡ, ਦੇਖ ਲਓ ਬੱਚੀ ਦੀ, ਬੱਚੇ ਦੀ।
ਬਰੀਡ ਚਮਕ ਦਮਕ ਗੋਲ ਮਟੋਲ ਬੱਚਾ।
ਮੁੱਲ ਦਾ ਵੀਰੇ ਕਿੰਨਾ ਕਰਾ ਲਿਆ ਵੀਰੇ, 9500 ਦਾ ਬੱਚਾ ਦੇ ਦੇਣਾ।
9500 ਦਾ ਹੈ ਵੀ ਡਾਇਮੰਡ ਪੀਸ ਬੱਚਾ ਹੀ ਹੈ ਨਾ।
ਹਾਂਜੀ, ਡਾਇਮੰਡ ਪੀਸ ਹੀ ਹੈ ਬੱਚਾ, ਜਿਹਨੇ ਘਰੇ ਸ਼ੌਂਕ ਨਾਲ ਪਾਲਣਾ ਨਾ, ਉਹ ਚੀਜ਼ ਆ ਇਹ।
ਸਹੀ ਗੱਲ ਆ ਬਾਈ। ਤੇ ਬਾਈ ਮੁੱਲ ਬਾਈ ਕਹਿੰਦਾ ਲੈਣ ਦੇਣੀ ਹੋਣਗੇ, ਲੱਖ ਰੁਪਈਆ ਸਾਰੀਆਂ ਦਾ ਕਰਤਾ ਬਾਈ ਨੇ ਮੁੱਲ ਕਿ ਨਹੀਂ।
ਲੈ ਹਾਂਜੀ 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 ਹਾਂਜੀ।
ਬਾਕੀ ਝੋਲੀ ਇੱਕ ਨੰਬਰ।
ਕਹੋ ਯਾਰ, ਪਤਾ ਕੀ ਇੱਕ ਇੱਕ ਗਾਂ ਵਾਲਾ ਰੇਟ ਆ, ਵਿੱਚੋਂ ਤਾਂ ਗੱਭਣਾਂ ਹੀ ਬੱਚੀਆਂ ਹੋਈਆਂ ਵਾਂ, ਦੋ ਚਾਰ ਬੱਚੀਆਂ ਤਾਂ ਇਹੋ ਜਿਹੀਆਂ ਵੀ 1.5-1.5 ਲੱਖ ਵਾਲੀਆਂ ਬੱਚੀਆਂ, ਤੇ ਕਹਿਣ ਦਾ ਭਾਵ ਕਿਉਂ।
ਹੂੰ ਹੂੰ, ਠੀਕ ਹੈ ਬਾਈ। ਹੂੰ, ਬਾਕੀ ਕੁਆਲਿਟੀ ਵਾਲੇ ਬੱਚੇ ਆ ਕਿ ਨਹੀਂ।
ਹਾਂਜੀ ਹਾਂਜੀ।
2 ਨੰਬਰ ਤੇ
ਕਿਉਂ ਜਿਹੋ ਜਿਹੀ ਇੱਕ ਬੈੜ ਤੇ ਮੁੱਲ ਆ ਤਾਂ ਉਹੋ ਜਿਹੀਆਂ ਬੱਚੀਆਂ ਤੇ ਮੁੱਲ ਆਉਂਦੇ ਇੱਕ ਦੀ।
ਆਪਣੇ ਝੋਲੀ ਬੜੀ ਚੰਗੀ ਆ 2 ਨੰਬਰ ਬੱਚੇ ਦੀ ਯਾਰ।
ਹਾਂਜੀ, ਬੱਚਾ ਬਹੁਤ ਟੌਪ ਦਾ।
ਬੱਚੇ ਦੇ ਰੀੜ ਦੇਖ ਹਨਾ, ਕਿਆ ਬਾਤ।
ਹਾਂਜੀ, ਇਹਦੇ ਸਿੰਗ ਮਾੜੇ ਜਿਹੇ ਦਗਾਉਣ ਵਾਲੇ ਆ, ਉਹ ਕਹਿ ਕੇ ਦੇਵਾਂਗੇ।
ਹੂੰ, ਠੀਕ ਆ, ਕਿਆ ਬਾਤ ਆ, ਬੜਾ ਚੰਗਾ ਬੱਚਾ ਹੈ ਨਾ।
ਬੱਚਾ ਬਹੁਤ ਟੌਪ ਦਾ, ਬਹੁਤ ਬਰੀਡ ਦਾ ਬੱਚਾ ਵੀਰੇ ਆਪਾਂ ਦੇਖ ਲਓ।
ਹੂੰ, ਬਰੀਡ ਫੁੱਲ ਆ ਬੱਚੇ ਦੀ, ਚਮਕ ਵਾਲਾ।
ਲੈ ਮੂੰਹੋਂ ਬੋਲੂ, ਆਪਾਂ ਨੂੰ ਕੋਈ ਲੋੜ ਨਹੀਂ ਨਾ ਬੋਲਣ ਦੀ ਟੀਕੇ ਟਾਕੇ ਦੀ ਨਾ, ਸਿੱਧੀ ਜੀ ਗੱਲ ਆ।
ਹੂੰ, ਸਹੀ ਗੱਲ ਹੈ। ਗੁਲਾਬੀ ਨੋਜ਼ ਕਹਿ ਸਕਦੇ ਆ ਬਾਈ।
ਲਓ ਨੋਜ਼ ਦੇਖਦੇ, ਗੁਲਾਬੀ ਗੁਲਾਬੀ ਥਾਣਾ ਮੱਛੀ ਦੇ।
ਕਿਆ ਬਾਤ, ਪ੍ਰਿੰਟਡ ਬੱਚਾ। ਮੁੱਲ ਇਹਦਾ 2 ਨੰਬਰ ਦਾ
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ, 12,000 ਦਾ ਬੱਚਾ ਦੇ ਦੇਣਾ।
12,000 ਦਾ।
ਹਾਂਜੀ ਬਾਈ।
ਠੀਕ ਹੈ, 12,000 ਰੁਪਏ ਦਾ ਬਾਈ ਕਹਿੰਦਾ 2 ਨੰਬਰ ਬੱਚੇ ਦੇ ਨਾ ਮੁੱਲ ਨਹੀਂ ਬਾਹਲੇ ਕਰਨੇ ਬਾਈ ਕਹਿੰਦਾ, ਲੈਣ ਦੇਣੀ ਕਰਨੇ ਆ, ਖਿੱਚ ਕੀ ਕਰਨੇ ਆ।
ਹਾਂਜੀ ਹਾਂਜੀ, ਬਸ ਲੈਣ ਦੇਣ ਵਾਲਾ ਕੰਮ ਕਰਨਾ ਯਾਰ।
3 ਨੰਬਰ ਬੱਚੇ ਦੀ ਝੋਲੀ ਦਿਖਾ ਦਈਏ ਪਹਿਲਾਂ।
ਹਾਂਜੀ, ਤਿੰਨ ਨੰਬਰ ਤੁਸੀਂ ਦੇਖ ਲਓ, ਝੋਲੀਆਂ ਝਾਲੀਆਂ ਸਾਰੀਆਂ ਦਿਖਾ ਦੇ।
1 ਨੰਬਰ ਝੋਲੀ ਹੈ ਨਾ, ਕੁਆਲਿਟੀ ਦਿਖਾ, ਪ੍ਰਿੰਟ ਦਿਖਾ, ਅਗਲਾ ਕਹਿ ਦਿੰਦਾ।
ਹਾਂਜੀ, ਇਹਦੇ ਚਾਰ ਹੀ ਥਾਣਾ ਨੇ ਇਹਦੇ, ਦੇਖ ਲਓ।
ਚਾਰ ਹੀ ਥਾਣਾ ਬਾਈ, ਪ੍ਰਿੰਟਡ ਬੱਚਾ ਪੂਰਾ ਕਿ ਨਹੀਂ ਆਪਣੇ?
ਹਾਂਜੀ, ਮਾੜਾ ਜਿਹਾ ਬਿੰਦੂ ਦਾ। ਹਾਂਜੀ ਹਾਂਜੀ, ਦੇਖ ਲਓ, ਪ੍ਰਿੰਟ ਵਾਲਾ ਬੱਚਾ ਦੇਖ ਲੈ, 30 ਪਲੱਸ ਵਾਲਾ ਬੱਚਾ ਲੈ ਪੂਰਾ।
ਪੂਰੇ ਪ੍ਰਿੰਟ ਵਾਲਾ ਬੱਚਾ ਬਾਈ, ਪੂਰੀ ਬਰੀਡ ਵਾਲਾ ਕਹਿ ਸਕਦੇ ਆ। ਰੰਗ ਰੂਪ ਸੋਹਣਾ, ਚੰਗੇ ਢਾਂਚੇ ਦਾ ਬੱਚਾ ਹੈਗਾ।
ਹਾਂ, 10 ਮਹੀਨੇ ਦਾ ਬੱਚਾ ਲੈ, ਕਿੰਨਾ ਟੌਪ ਦਾ ਬੱਚਾ ਲੈ, ਬਲਿਆ ਬਲਿਆ ਵਾ।
ਫੇਸ ਬਿਊਟੀ ਦੇਖੋ, ਕਿਆ ਬਾਤ। ਮੁੱਲ ਇਹਦਾ ਆਪਣੇ 3 ਨੰਬਰ ਬੱਚੇ ਦਾ ਮੁੱਲ
ਹਾਂਜੀ, ਮੁੱਲ ਵੀਰੇ ਇਹਦਾ ਕਿੰਨਾ ਕਰਾ ਲਈਏ ਵੀਰੇ? 15,000 ਚੋਂ ਮਾਨਤਾਨ ਕਰ ਦੇਣਾ ਬੱਚੀ ਦਾ।
15 ਚੋਂ।
ਹਾਂਜੀ ਬਾਈ।
ਚੱਕੋ ਬਾਈ, 15 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। ਨਗੀਨੇ ਬੱਚੇ ਤੁਹਾਨੂੰ ਦਿਖਾਤੇ।
ਹਾਂਜੀ ਹਾਂਜੀ,
ਤੇ ਚੌਥਾ ਕਿੰਨੀ ਉਮਰ ਦਾ ਬੱਚਾ ਆ ਗਿਆ?
ਚੌਥਾ ਨੰਬਰ ਇਹ ਹੈਗਾ, ਮੰਨ ਕੇ ਚੱਲ ਇਹ ਵੀ ਹੋਊਗਾ 8 ਕੁ ਮਹੀਨੇ ਦਾ ਬੱਚਾ ਬਾਈ।
8 ਦਾ, ਥਣ 4, ਬਰੀਡ ਐ ਕਾਲੇ ਰੰਗ ਦਾ, ਵੱਡੀ ਹੋਈ ਤੇ ਬਾਈ ਕਹਿੰਦਾ ਸਿੰਗ ਦਗਾਏ ਵਿਆ।
ਹਾਂਜੀ, ਇਹਦੇ ਵੱਡੀ ਹੋਈ ਤੇ ਸਿੰਗ ਦਗਾਏ ਆ। ਇਹਦੇ ਮਾੜੀ ਜੀ ਬੱਚਾ ਬਚੀ ਜੀ ਹੈਗੀ ਆ, ਉਹਦੇ ਰਬੜ ਵੀ ਚੜ ਜੂ, ਉਹ ਚੱਲਣੀ ਵੀ ਨਹੀਂ। ਥਣ ਚਾਰ ਹੀ ਆ, ਦਿਖਾ ਦੇ, ਕੋਈ ਚੱਕਰ ਨਹੀਂ ਯਾਰ।
ਠੀਕ ਆ,
ਪਤਾ ਕੀ ਨਾ, ਆਪਣੀ ਆਦਤ ਆ, ਜਿਹੜੀ ਚੀਜ਼ ਹੋਊ ਉਹ ਦਿਖਾਉਣੀ ਆ।
ਵੈਸੇ 4 ਆ ਬਾਈ, ਚਲੋ ਕੋਈ ਗੱਲ ਨਹੀਂ, ਆਪਾਂ ਦਿਖਾ ਵੀ ਦਿੱਤੇ, ਕੋਈ ਗੱਲ ਨਹੀਂ, ਨੇੜੇ ਵੀ ਆ ਕੇ ਤੁਸੀਂ ਦੇਖ ਸਕਦੇ ਹੋ।
ਹਾਂਜੀ, ਲੈ ਦਿਖਾ ਦੇ ਲੈ। ਇਹ ਨਹੀਂ ਹੈਗਾ ਯਾਰ, ਪਤਾ ਕੀ ਆ, ਲੋਕਾਂ ਦਾ ਕੰਮ ਹੋਰ ਆ, ਆਪਣਾ ਹੋਰ ਆ ਬਈ।
ਮਾੜੀ ਜੀ ਆ ਬੱਚੀ ਹਨਾ।
ਆਪਾਂ ਪਤਾ ਨੀ ਕਿੰਨੇ ਦੀ ਲੈ ਲਈ।
ਤੇ ਮੁੱਲ ਇਹਦਾ ਆਪਣੇ?
ਮੁੱਲ ਇਹਦਾ ਕਿੰਨਾ ਕਰਾ ਲਿਆ ਵੀਰੇ ਇਹਦਾ? ਇਹ 8500 ਦਾ ਬੱਚਾ ਦੇਣਾ।
8500 ਦਾ।
ਹਾਂਜੀ,
4 ਨੰਬਰ ਬੱਚਾ ਬਈ 8500 ਦਾ। 5 ਨੰਬਰ ਤੇ ਜਰਸੀ ਆ ਗਿਆ।
ਹਾਂ, ਇਹ ਬਲੈਕ ਜਰਸੀ ਆ ਗਈ, ਦੇਖ ਲਓ ਲੈ।
ਥੋੜੀ ਜਿਹੀ ਬਲੈਕ ਚ ਹਨਾ, ਰੰਗ ਰੂਪ ਬਹੁਤ ਪਿਆਰਾ ਬੱਚੇ ਦਾ।
ਹਾਂਜੀ, ਲੈ ਬਹੁਤ ਬੱਚਾ ਪਿਆਰਾ ਲੈ, ਹਲੇ ਤਾਂ 10 ਮਹੀਨੇ ਦਾ ਬੱਚਾ।
ਐ ਪਿਆ ਗੋਲ ਮਟੋਲ ਪਲਿਆ ਹੋਇਆ ਬੱਚਾ, ਫੇਸ ਦੇਖੋ।
ਲਓ ਲਓ ਲਓ, ਕਿੰਨੀ ਖੜਨੀ ਚੰਗੀ ਬੱਚੀ ਦੀ।
10 ਮਹੀਨਿਆਂ ਦਾ ਬੱਚਾ, ਕਿਆ ਬਾਤ ਆ, ਬੜਾ ਪਿਆਰਾ ਨਾ।
ਬੱਚੀ ਸ਼ੌਂਕ ਨਾਲ ਜਿਹਨੇ ਸਾਂਭਣੀ ਬੱਚੀ ਦੀ।
ਸਹੀ ਗੱਲ ਆ ਆਪਣੇ। ਲੈ ਚੱਲ ਬਈ ਬੰਦੇ, 5 ਬੱਚੇ ਦਿਖਾਤੇ।
ਲੈ, ਹਾਂਜੀ ਹਾਂਜੀ,
ਇਹਦਾ ਮੁੱਲ
ਮੁੱਲ ਇਹਦਾ ਵੀ ਕਿੰਨਾ ਕਰਾ ਲਈਏ? ਇਹ ਵੀ ਵੀਰੇ 10,000 ਦੀ ਬੱਚੀ ਦੇ ਦੇਣੀ।
10,000 ਦੀ।
ਮਾਨਤਨ ਕਰਾਂਗੇ, ਲੈ ਦਿਖਾ ਦੇ ਲੈ।
10,000 ਦੀ ਬਸ ਇਹ ਦੇ ਦਿਆਂਗੇ।
ਲੈ
ਮੁੱਲ ਨਹੀਂ ਬਾਈ ਦੇ ਬੋਲੇ ਹੁੰਦੇ, ਮੁੱਲ ਤਾਂ ਬਾਈ ਦੇ ਲੈਣ ਦੇਣੀ ਹੁੰਦੇ।
ਲੈ, ਓਕੇ ਜੀ।
ਓਕੇ ਆ ਬਾਈ। ਮੁੱਲ ਨਹੀਂ ਬਾਹਲੇ ਕਰਦਾ, ਖਿੱਚ ਕੇ ਮੁੱਲ ਕਰਦਾ।
ਹਾਂਜੀ,
6 ਨੰਬਰ ਬੱਚਾ ਕਿੰਨੀ ਉਮਰ ਦਾ ਆਪਣੇ?
6 ਨੰਬਰ ਇਹ ਹੋਊਗਾ ਵੀਰੇ 7-8 ਮਹੀਨੇ ਦਾ ਬੱਚਾ।
ਠੀਕ ਆ, ਥਣ ਝੋਲੀ ਦਾ ਸਾਫ।
ਲਓ, ਜਮਾ ਓਕੇ ਵੀਰੇ,
ਠੀਕ ਆ, ਥਣ ਝੋਲੀ ਦਾ ਸਾਫ, ਤੋਰਾ ਤਾਰਾ ਬੱਚੇ ਦਾ ਚੈੱਕ ਕਰ ਸਕਦਾ।
ਚਾਰ ਹੀ ਥਣ। ਬਾਕੀ ਆਪਦੀ ਨਾ ਵੀਡੀਓ ਸਾਰੀ ਦੇਖ ਕੇ ਕਰ।
ਮੁੱਲ ਇਹਦਾ ਆਪਣੇ?
ਹਾਂਜੀ, ਮੁੱਲ ਇਹਦਾ ਕਿੰਨਾ ਕਰਾ ਲਈਏ ਵੀਰੇ?
ਮੁੱਲ
6500 ਦਾ ਬੱਚਾ ਦੇਣਾ ਬਾ।
6500 ਦਾ।
ਹਾਂਜੀ ਬਾਈ।
ਚੱਕੋ ਬਈ, 6500 ਦਾ ਬੱਚਾ। ਕੱਲਾ ਕੱਲਾ ਬੱਚਾ ਆਪਾਂ ਦਿਖਾਈ ਜਾਂਦੇ ਆ ਬਈ, ਥਣ ਝੋਲੀਆਂ ਵੀ ਚੈੱਕ ਕਰਵਾਈ ਜਾਂਦੇ ਆ, ਕਿਉਂਕਿ ਪਤਾ ਲੱਗ ਜਾਂਦਾ ਕਈ ਵਾਰਾਂ ਵੀਰਾਂ ਨੂੰ ਆਨਲਾਈਨ ਮੰਗਾਉਣੀਆਂ ਹੁੰਦੀਆਂ ਕਿ ਨਹੀਂ।
ਹਾਂਜੀ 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 ਹਾਂਜੀ,
ਲੈ ਕਿਆ ਬਾਤ ਆ। ਤੇ ਆਪਣੇ 7 ਨੰਬਰ ਬੱਚਾ।
ਇਹ ਜੇ ਇਹ ਬਾਈ 6 ਬੱਚੇ ਲੈਂਦਾ ਆਪਾਂ, ਇਹ 43,000 ਦੇ ਦੇਣੇ ਬਾਈ।
6 ਦੇ 6 ਬੱਚੇ।
ਹਾਂਜੀ ਬਾਈ,
ਠੀਕ ਆ। ਆਪਣੇ ਇਹ ਬੱਚੇ ਦਾ ਮੁੱਲ ਕੀ ਆ ਬਲੈਕ ਦਾ?
ਇਹਦਾ ਵੀਰੇ 6500।
6500 ਰੁਪਏ।
ਹਾਂਜੀ,
ਠੀਕ ਆ। 7 ਨੰਬਰ ਬੱਚਾ ਕਿੰਨੀ ਉਮਰ ਦਾ ਆ ਗਿਆ?
ਇਹ ਉਮਰ ਹੋਊਗੀ ਮੰਨ ਕੇ ਚੱਲ ਵੀਰੇ 13-14 ਮਹੀਨੇ ਦਾ ਬੱਚਾ।
ਝੋਲੀ ਬੜੀ ਚੰਗੀ ਹੈ ਯਾਰ, 13 ਤੋਂ 14 ਮਹੀਨਿਆਂ ਦਾ।
ਹਾਂਜੀ
ਪ੍ਰਿੰਟਡ ਬੱਚੇ ਮਿਲ ਜਾਣਗੇ ਕਿ ਨਹੀਂ ਆਪਣੇ?
ਹਾਂਜੀ ਹਾਂਜੀ ਹਾਂਜੀ, ਇਹ ਲਿੱਸਾ ਲਿੱਸਾ ਲਾਵਾਂ ਬੱਚਾ ਰੂ ਬਈ ਊਂ ਸਾਂਭ ਕੇ ਚੰਗੇ ਪੈਸੇ ਵਾਲਾ, ਬਾਕੀ ਰੇਟ ਵੀ ਆਪਣਾ ਉਹ ਜਾਊ।
ਪੂਰੇ ਰੰਗ ਰੂਪ ਵਾਲੇ, ਚੰਗੇ ਕੱਦ ਕਾਠ ਵਾਲੇ ਤੇ ਸੋਹਣੇ ਬੱਚੇ ਆ। ਸਹੀ ਗੱਲ ਹੈ, ਥੋੜਾ ਲਿੱਸਾ ਲਾਵਾਂ ਕਿਉਂਕਿ ਬਾਈ ਕਹਿੰਦਾ ਰੇਟ ਵੀ ਆਪਾਂ ਉਹੋ ਜਿਹੀ ਕਰਨਾ।
ਹਾਂਜੀ ਹਾਂਜੀ, ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਵੱਛੀ ਦਾ?
ਕੀ ਮੁੱਲ ਆ ਆਪਣੇ ਦਾ?
ਇਹ ਵੀ 8500 ਚ ਮਾਨਤਾਨ ਕਰਨਾ ਬਾਈ।
8500 ਚ।
ਹਾਂਜੀ।
ਠੀਕ ਆ, 8500 ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰਦੇ ਨਾ, ਉਹ ਜੇ ਬਾਈ ਦਾ ਬਾਈ ਮੁੱਲ ਹੈਗਾ।
ਇਹ ਸ਼ਾਇਦ ਦੋ ਦੰਦ ਹੋਊ। ਹਾਂਜੀ, ਇੱਕ ਦੰਦ ਸੱਟ ਗਿਆ ਸੀ, ਦੋ ਦੰਦ ਹੋ।
ਮੰਨ ਕੇ ਚਲੋ ਵੀ ਆਪਾਂ 8 ਬੱਚੇ ਦਿਖਾ ਚੁੱਕੇ ਆ ਕਿ ਨਹੀਂ ਆਪਣੇ?
ਹਾਂਜੀ ਹਾਂਜੀ।
ਤੇ 9 ਨੰਬਰ ਬੱਚਾ
ਇਹ ਦੰਦਾਂ 'ਚ ਆ ਵੱਛੀ, ਮੈਂ ਕਹਿੰਦਾ ਚੌਗੀ ਹੋਊ।
ਦੰਦਾਂ ਚ,
ਦੇਖ ਲਓ।
ਕਿਆ ਬਾਤ ਆ।
ਵੱਛੀ ਨੇ ਹੀਟ, ਇਹਨੇ ਹੀਟ ਕੱਢੀ ਵੀ ਇੱਕ, ਹੁਣ ਦੂਜੇ ਹੀਟ 'ਚ ਟੀਕਾ ਭਰਾਵਾਂਗੇ।
ਅੱਠਵਾਂ ਬੱਚਾ ਇਹ, 8 ਨੰਬਰ ਬੱਚਾ।
ਹਾਂਜੀ, ਵੱਛੀ ਦਾ ਪ੍ਰਿੰਟ ਪ੍ਰਿੰਟ ਦੇਖ ਲੈ, ਜਾਂਦੀ ਟੀਕੇ ਵਾਲੀ ਆ ਵੱਛੀ।
8 ਨੰਬਰ ਬੱਚੇ ਦਾ ਬਾਈ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਆ, ਬੜਾ ਚੰਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ, ਰੰਗ ਰੂਪ ਦੇਖੋ ਯਾਰ, ਖੜਨੀ ਬੜੀ ਚੰਗੀ ਆ ਉਹਨੇ।
ਹੁਣ ਦੇਖ ਲੈ ਵੱਛੀ, ਦੇਖ ਲੈ ਕਿੰਨੀ ਚੰਗੀ ਹੈ, ਬਰੀਡ ਬਰੂਡ ਦੇ ਲੈ ਲੈ ਲੈ।
ਹਾਂ, ਬਾਕੀ ਚਮਕ ਵਾਲਾ ਬੱਚਾ ਹੈ ਨਾ, ਪ੍ਰਿੰਟ ਦਾ ਬੱਚਾ ਪੂਰਾ ਐ ਸਮਿਆ ਪਲਿਆ ਬੱਚਾ ਹੈਗਾ, ਲਿੱਸਾ ਨਹੀਂ ਲਾਵਾਂ ਨਹੀਂ ਕਿਸੇ ਪਾਸੋਂ, ਪੂਰੀ ਪਲੀ ਵੀ ਬੱਸੀ ਕਹਿ ਸਕਦੇ ਆ ਬਾਈ।
ਹਾਂ, ਪੂਰਾ ਪਲੀ ਵੀ ਵੱਛੀ ਲੈ ਕਿੰਨੀ।
ਸਹੀ ਗੱਲ ਆ, ਬਹੁਤ ਸੋਹਣਾ ਬੱਚਾ।
ਹਾਂਜੀ,
ਬੰਨੀ ਮਾੜਾ ਜਿਹਾ ਥਣ ਝੋਲੀ ਦਿਖਾਈਏ, ਕੀ ਮੁੱਲ ਦਾ?
ਦੇਖ। ਹਾਂਜੀ, ਮੁੱਲ ਦਾ ਕਿੰਨਾ ਕਰਾ ਲਈਏ ਵੀਰੇ?
ਮੁੱਲ ਇਹਦਾ
11,000 ਚੋਂ ਮਾਨਤਾਨ ਕਰ ਦਾਂਗੇ
ਥੋੜਾ ਜਿਹਾ ਬਾਈ ਡਰਦੀ ਆ ਇਹ ਚਾਰ ਥਣ।
ਦਿਖਾ ਦੋ ਲੈ।
ਜਮਾ ਓਕੇ ਆ ਬਾਈ।
ਓਕੇ, ਗੁਲਾਬੀ ਥਣ ਆ, ਚਾਰ ਹੀ ਥਾਣਾ।
ਕਿੰਨੇ ਚ ਮਾਨਤਾਨ ਹੋ ਜੂ?
11.5 ਚ ਵੀਰੇ।
11.5 ਚ ਮਾਨਤਾਨ ਹੋ ਜੂ ਬਾਈ ਕਹਿੰਦਾ।
ਆਹ ਬੱਚੀ ਆ, ਦੇਖ ਲਓ ਕਿੰਨੀ ਠੰਡੀ ਆ।
ਆ ਗਿਆ ਬਾਈ 9 ਨੰਬਰ।
ਆਹ ਡਾਇਮੰਡ ਪੀਸ ਆ ਬੱਚਾ, ਪਲੀ ਵੀ ਬੱਚੀ ਆ।
ਮੈਂ ਕਹਣਾ ਪਲੀ ਵੀ ਦੇਖ ਯਾਰ ਨਾ, ਇੱਧਰ ਨੂੰ ਹੀ ਤੋਰਦੇ ਆਪਣੇ।
ਇਹਦੀ AI ਹੋਈ ਵੀ ਆ ਵੀਰੇ, 23 ਤੇ 24 ਦਿਨ ਹੋ ਗਏ ਇਹਨੂੰ, ਕੋਈ ਹੁਣ ਉਹਨਾਂ ਨੇ ਦੱਸਿਆ ਆਪਾਂ ਨੂੰ।
ਤੇ ਪਲਿਆ ਵਾ ਦੇਖ ਯਾਰ ਬੱਚਾ ਹਨਾ, ਗੱਲਾਂ ਕਰਾਉਂਦਾ ਉਹਨੇ।
ਲੈ ਥਣ ਦੇਖ ਲਾ, ਥਣ ਮੰਨ ਕੇ ਚੱਲ ਗੱਭਣ ਵਾਲੀ ਤਾਂ ਲੱਗਿਆ ਮੈਨੂੰ।
ਲੈ ਦਿਖਾਉਣੇ ਆਪਾਂ ਥਣ ਵੀ, ਬੱਸੀ ਦੇਖੋ ਯਾਰ, ਗੋਲ ਮਟੋਲ ਆ।
ਲੈ ਲੈ, ਘਰੇ ਸ਼ੌਂਕ ਨਾਲ ਰੱਖਣੀ ਹੈ ਜਿਹਨੂੰ ਪਿਆਰ ਨਾਲ, ਇਹਨੂੰ ਕਹਿੰਦੇ ਨੇ ਕਈ ਬੰਦੇ।
ਕਿਆ ਬਾਤ।
ਲੈ ਪਲੀ ਹੈਗੀ, ਦੇਖ ਲੈ ਬੱਚੀ।
ਸ਼ੌਂਕ ਨਾਲ ਰੱਖਣ ਵਾਲਾ ਬੱਚਾ, ਸਹੀ ਗੱਲ ਆ, ਪੂਰੀ ਪਲੀ ਸਮੀ।
ਹਾਂਜੀ
ਤੇ ਝੋਲੀ ਚੈੱਕ ਕਰਾ ਦਈਏ। ਉਹ ਮੈਂ ਕਹਣਾ ਆਪਣੇ ਕਿਆ ਬਾਤ ਆ ਯਾਰ, ਮੈਂ ਕਹਣਾ ਗੱਭਣਾ ਵਰਗੀ ਝੋਲੀ ਆ ਹਨਾ।
ਹਾਂਜੀ। ਗੱਭਣ ਲੈ ਦਿਖਾ ਦੇ ਝੋਲੀ ਨੂੰ।
ਕਿਆ ਬੜਾ ਮੋਟਾ ਥਣ। ਮੁੱਲ ਫਿਰ ਕੀ ਰਹੂ ਬਾਈ ਇਹਦਾ ਆਪਣੇ?
ਮੁੱਲ ਵੀਰੇ ਇਹ ਮੰਨ ਕੇ ਚੱਲ ਕਿੰਨਾ ਕਰਾ ਲਈਏ ਮੁੱਲ? ਇਹ 12,000 ਦੀ ਵੱਛੀ ਦੇਣੀ ਆ।
12,000 ਦੀ ਤੋਹਫਾ ਹੀ ਆ ਹਨਾ।
ਹਾਂ, ਤੋਹਫਾ ਹੀ ਦੇਣੀ ਆ ਬੱਚੀ 12,000 ਦੀ।
ਸਹੀ ਗੱਲ ਆ, ਤੋਹਫਾ ਹੀ ਆ ਬਾਈ ਇੱਕ ਤਰ੍ਹਾਂ ਦਾ ਬਾਈ।
ਨਾ
ਲੈ ਝੋਲੀ ਚੈੱਕ ਕਰੋ, ਬੜੀ ਚੰਗੀ ਝੋਲੀ ਵਾਲਾ ਬੱਚਾ ਹੈਗਾ।
ਬਾਕੀ ਮਈਆਂ ਵਰਗਾ ਦੁੱਧ ਹੋਣਾ ਇਹਦਾ,
ਸਹੀ ਗੱਲ ਆ, ਗਾੜਾ ਤਾਂ ਦਊਗਾ ਜਮਾ ਜਿਹੜਾ।
ਨਾ ਗਰਮੀ ਮੰਨੇ ਨਾ ਸਰਦੀ ਮੰਨੇ। ਐ ਜੀ ਬੱਚੀ 20-20 ਹਜ਼ਾਰ ਮੰਗਦੇ ਆ।
ਸਹੀ ਗੱਲ ਆ ਬਾਈ। ਤੇ 10 ਨੰਬਰ ਤੇ ਆਪਾਂ ਫੇਰ ਜਰਸੀ ਦਾ ਤੋਹਫਾ।
ਹਾਂ, ਜਰਸੀ ਇਹਦੇ ਆਪਾਂ ਅੱਜ ਇਹ ਆਪ ਕਰਾਈ ਆ ਹੱਥੀਂ, ਆਏ ਨਹੀਂ ਹੈਗਾ।
ਠੀਕ ਆ
ਲੈ ਆਹ ਦੇ ਲੈ, ਪਹਿਲਾਂ ਉਹ ਦਿਖਾ ਦੇਣੀ ਆ। ਇਹ ਗੱਭਣ ਹੋ ਗਈ ਵੱਛੀ
ਬਾਈ, ਕਹਿੰਦਾ ਆਪਦੇ ਹੱਥੀਂ ਇਹ ਹੀ ਕਰਵਾਈ ਆ ਬਾਈ। ਝੋਲੀ ਚੈੱਕ ਕਰਵਾਣੇ ਆਪਾਂ।
ਜਮਾ, ਇਹ ਅੱਜ ਕਰਾਤੀ, ਅੱਜ ਇੱਕ ਟੀਕਾ ਹੱਥ ਨੇ ਭਰਾ ਦਾਂਗੇ ਸ਼ਾਮ ਨੂੰ। ਆਹ ਬੱਚੀ ਦੀ ਇਹ ਹੋ ਗਈ ਹੈ।
ਓਕੇ ਆ, ਹੈਗੀ ਆ ਬਾਈ ਕੋਲੇ ਵੀਡੀਓ, ਜਦੋਂ ਆਉਂਗੇ ਲੈ ਜਾਓ ਭਾਵੇਂ, ਤਾਂ ਵੀ ਕੋਈ ਚੱਕਰ ਨਹੀਂ ਬਾਈ।
ਹਾਂਜੀ ਹਾਂਜੀ, ਬੱਚੀ ਦੇਖ ਲਓ ਲੈ ਪੂਰਾ।
ਪਲਿਆ ਵਾ ਦੇਖੋ ਬੱਚਾ, ਬਰੀਡ ਸਾਈਨਿੰਗ। ਇੱਧਰੋਂ ਤੋਰ ਦੇ ਆਪਣੇ, ਇੱਧਰ ਨਾਲੋਂ ਇੱਧਰ ਨੂੰ ਤੋਰ ਦੇ।
ਹਾਂਜੀ ਹਾਂਜੀ।
ਲੈ ਬਾਈ ਚਮਕ ਦਮਕ ਦੇਖੋ ਬੱਚੇ ਦੀ, ਇੱਕ ਨੰਬਰ ਸੋਹਣਾ ਬੱਚਾ, ਕੁਆਲਿਟੀ ਵਾਲਾ ਬੱਚਾ।
ਬਾਈ ਡਰਦੀ ਆ ਬੱਚੀ। ਹਾਂਜੀ
ਤੇ ਥਣ ਝੋਲੀ ਦਾ ਸਾਬ, ਝੋਲੀ ਗੱਬਣਾ ਨਾਲ ਦੀ। ਮੁੱਲ ਇਹਦਾ ਆਪਣੇ ਬਾਈ?
ਹਾਂਜੀ। ਮੁੱਲ ਦਾ ਕਿੰਨਾ ਕਰਾ ਲਈਏ ਵੀਰੇ? ਇਹ ਵੀ 12.5 ਦੀ ਵੱਛੀ ਦੇਣੀ ਆਪਾਂ।
12.5 ਦੀ ਚੱਕੋ ਬਾਈ, 12.5 ਦੀ।
ਹਾਂਜੀ ਵੀਰੇ, ਇਹਦੇ ਮਾੜਾ ਥਣ ਮਾੜਾ ਜਿਹਾ ਹੈਗਾ ਬਿੰਦੂ ਜਿਹਾ, ਲੈ ਦੇਖ ਲਓ ਥਣ ਦਿਖਾ ਲਓ, ਇਹਦੇ ਨਾਲ ਬਿੰਦੂ ਜਾਏਗਾ।
ਝੋਲੀ ਦੇਖ ਯਾਰ, ਕਿਆ ਬਾਤ ਆ ਨਾ। ਹੈ
ਉਹਦਾ ਤਾਂ ਕੋਈ ਚੱਕਰ ਨਹੀਂ।
ਵਿਚਕਾਰ ਬਿੰਦੂ ਹੈਗਾ ਹਨਾ।
ਹਾਂ, ਜਿਹੜੀ ਗੱਲ ਉਹ ਕਹਿ ਕੇ ਦੇਵਾਂਗੇ, ਸਾਰੀ ਵੀਡੀਓ ਦੇਖ ਕੇ ਆਪਣਾ ਸੌਦਾ ਕੋਈ ਵੀ ਕਰ ਲੇ ਬੰਦਾ।
ਠੀਕ ਆ।
ਬਾਕੀ ਯਾਰ ਇੱਕ ਬੈੜ ਦੇ ਮੁੱਲ ਸਾਰੀਆਂ ਬੈੜਾਂ ਰਹਿੰਦੀਆਂ।
ਸਹੀ ਗੱਲ ਆ ਬਾਈ।
ਮੰਨ ਕੇ ਚੱਲ ਜਦੋਂ ਤਿਆਰ ਹੁੰਦੀਆਂ 10 ਲੱਖ ਦਾ ਮਾਲ ਆ।
ਸਹੀ ਗੱਲ ਆ।
ਅੱਜ ਲੱਖ ਲਾਉਣੇ ਆ, ਕੋਈ ਦੁਖਦਾ ਨਹੀਂ ਬਾਈ। ਇੱਕ ਬੈੜ ਤੇ ਅੱਜ ਚੰਗੀ ਤੇ ਲਾਉਣੇ ਆ।
ਹੂੰ, ਸਹੀ ਆ ਬਾਈ, ਬਿਲਕੁਲ ਗੱਲ ਸਹੀ ਆਪਣੇ ਬਾਈ। ਤੇ ਆਪਣੇ 11 ਨੰਬਰ ਬੱਸੀ, ਕਿੰਨੀ ਉਮਰ ਦਾ ਬੱਚਾ ਪਹਿਲਾਂ ਦੱਸ ਆ?
ਕੋਈ ਬੈੜ ਲੈ ਲਾ ਯਾਰ 85 ਇਹ ਹੋਊਗੀ ਵੀਰੇ 2.5 ਸਾਲਾਂ ਦੀ ਬੱਚੀ ਕਹਿਣ। ਦੰਦਾਂ ਚ ਦੰਦਾਂ ਚ ਮੱਛੀ ਪੂਰੀ।
ਵੱਡੀ ਬੁੱਢੀ ਹਨਾ?
ਇਹਦੀ ਇਹ ਹੋਈ ਵੀ ਬੱਚੀ ਦੀ ਬਾਈ।
ਦੰਦਾਂ 'ਚ। ਹੂੰ।
ਹਾਂ, 28 29 ਦਿਨਾਂ ਦੀ ਪੂਰੀ ਗੱਭਣ ਹੋ ਚੁੱਕੀ ਹੈ ਬੱਚੀ।
ਮੈਂ ਕਹਣਾ ਯਾਰ ਪਲੀ ਦੇਖ, ਸਾਨਾ ਵਰਗੀ ਆ ਹਨਾ।
ਹਾਂ, ਇਹ ਨਹੀਂ ਹੈਗਾ ਲੈ। ਹਾਂਜੀ।
ਸਹੀ ਗੱਲ ਆ, ਉੱਥੇ ਹੀ ਬੰਦੇ ਆਪਣੇ, ਕੋਈ ਗੱਲ ਨਹੀਂ। ਸਾਨਾ ਵਰਗੀ ਵਸੀ ਆ, ਝੋਲੀ ਝਾਲੀ ਚੈੱਕ ਕਰਵਾ ਦਈਏ ਮਾੜੀ ਜਿਹੀ ਆਪਣੇ।
ਹਾਂਜੀ।
ਲੈ ਬਾਈ, ਇੱਕ ਨੰਬਰ ਝੋਲੀ ਆ ਪੂਰੀ ਵਧੀਆ, ਐ ਕੱਲਾ ਕੱਲਾ ਥਣ। ਤੇ ਮੁੱਲ ਇਹਦਾ?
ਮੁੱਲ ਦਾ ਕਿੰਨਾ ਕਰਾ ਲਈਏ ਯਾਰ ਬੱਚੀ ਦਾ? ਇਹ ਵੀ 13,000 ਚ ਮਾਨਤਾਨ ਕਰ ਦੇ।
13 ਚੋਂ?
ਹਾਂਜੀ ਬਾਈ।
ਚੱਕੋ ਬਾਈ, 13 ਚੋਂ ਬਾਈ ਕਹਿੰਦਾ ਮਾਨਦਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਤੇ ਲਾਸਟ ਤੇ ਜਿਹੜਾ ਆ ਡਾਇਮੰਡ ਪੀਸ ਹੈ, ਇਹ ਦੇਣਾਗਾ ਆਫਰ ਚ?
ਆਫਰ ਦੇਣਾ, ਐਡੀ ਬੱਚੀ ਨਾਲ ਦੋ ਦੰਦ ਬੱਚੀ ਆ, ਗੱਭਣ ਹੋਈ ਵੀ ਬੱਚੀ ਆ।
ਹੂੰ।
ਮਹੀਨੇ ਤੋਂ ਇੱਕ ਦਿਨ ਉੱਤੇ ਹੋ ਗਿਆ ਬੱਚੀ ਦਾ।
ਠੀਕ ਆ। ਲੈ ਦਿਖਾਈ ਫੇਸ ਬੁੱਕ ਸਾਹਮਣੇ।
ਇਹ ਨਹੀਂ ਹੈਗਾ ਓਰੀਜਨਲ। ਆਏ ਨਹੀਂ ਹੋਊਗਾ, ਅਗਲਾ ਕਹਿੰਦਾ ਵੀ 10 ਬੱਚਾ 11 ਬੱਚੀਆਂ ਨਾਲ ਕਿਹੜਾ ਆਫਰ ਹੋਊਗਾ।
ਲੈ ਆਹ ਵੱਛੀ ਦੇ ਦੇਣੀ ਆ।
ਐਡੀ ਬੱਚੀ ਨਾਲ 30,000 ਦੀ ਬੱਚੀ ਆ ਜਿਹੜੀ ਅੱਜ ਕੱਲੀ ਆਫਰ 'ਚ ਹੀ ਦੇਣੀ ਆ।
ਸਹੀ ਗੱਲ ਆ ਬਾਈ।
ਲੱਖ ਤੋਂ ਗਾਂਹ ਜਾਊਗੀ ਇਹ।
ਹੂੰ। ਹੂੰ।
ਇਹ ਨਹੀਂ ਹੈਗਾ, ਹਰੇਕ ਬੰਦੇ ਨੂੰ ਪਤਾ ਇਹ ਚੀਜ਼ ਦਾ। ਲੈ
ਦੋ ਦੰਦ ਦੰਦੋਂ, ਕੋਈ ਗੱਲ ਨਹੀਂ, ਰਹਿਣ ਦੇ, ਤੋਰ ਦੇ, ਕਿਉਂਕਿ ਇਹ ਲੰਮੀ ਵਾਲੀ ਆ ਬਾਈ, ਮੁੱਲ ਨੂੰ ਵੀ ਥਾਂ ਘਟਦਾ।
ਥਣ ਦੇਖ ਲੈ, ਕੁਆਲਿਟੀ ਦੇਖ ਲੈ, ਬੱਚੀ ਦੇਖ ਲੈ, ਲੈ 1.25 ਲੱਖ ਦੀ ਆ, ਜਿੱਦਣ ਚੈੱਕ ਪਾਸ ਹੋ ਗਈ 50 ਦੀ ਆ।
ਲੈ। ਹੂੰ।
ਇਹ ਵੀ ਆ।
ਹੂੰ, ਸਹੀ ਗੱਲ ਆ ਬਾਈ।
ਹੂੰ ਹੂੰ
ਕੋਈ ਗੱਲ ਨਹੀਂ, ਉਹਨੇ ਮੋੜ ਲਿਆ, ਲੈ ਚੱਲ ਬਾਈ ਉੱਥੇ ਥੋੜਾ ਜਿਹਾ ਨਾ ਬਾਈ, ਕਿਉਂਕਿ ਪਲੀ ਵੀ ਵੱਛੀ ਵਾਲੀ ਆ, ਲੰਮੇ ਲੰਮੇ ਫੁੱਲ ਆ ਗਈ।
ਦੇਖੋ ਮਾੜੇ ਜਿਹੇ ਆਏ ਨਹੀਂ ਗੱਲ।
ਹੂੰ। ਆਪਣੇ ਜੇ ਕੱਲੀ ਦਾ ਮੁੱਲ ਕਰੇਗਾ ਕੀ ਕਰਦਾ?
ਥਣ ਦਿਖਾ ਲੈ, ਥਣ ਦੇਖ ਲੈ ਕੱਪੜਾ ਵਰਗਾ। ਮੁੱਲ ਕੱਲੀ ਦਾ ਕਿੰਨਾ ਕਰਾ ਲਾ ਵੀਰੇ, 20,000 ਚ ਮਾਨਤਾਨ ਕਰਨਾ ਬੱਚੀ ਦਾ।
20 ਚੋਂ?
ਕੱਲੀ ਦਾ।
ਜੇ ਕੋਈ ਸਾਰੀਆਂ ਲੈਂਦਾ ਫਿਰ ਫ੍ਰੀ?
ਸਾਰੀਆਂ ਲੱਖ ਲੱਖ ਦੀਆਂ ਬੱਚੀਆਂ ਦੇਊ, ਨਾਲ ਫ੍ਰੀ ਬੱਚੀ ਦਊ ਇਹ ਕੱਲੀ।
ਬਾਈ ਕਹਿੰਦਾ ਬਾਈ ਜੇ ਤੁਸੀਂ ਲੱਖ ਰੁਪਏ ਦੀਆਂ ਵੱਛੀਆਂ ਲੈ ਲਈਆਂ ਤੇ ਨਾਲ ਤੁਹਾਨੂੰ ਆਹ ਡਾਇਮੰਡ ਪੀਸ ਦੋ ਦੰਦ ਵੱਛੀ ਫ੍ਰੀ ਦੇ ਦੂੰ ਬਾਈ ਕਹਿੰਦਾ।
ਮੰਨ ਕੇ ਚੱਲ ਬਾਈ ਕੋਈ ਘਾਟੇ ਵਾਲਾ, ਇੱਕ ਗੱਲ ਦੱਸ ਦੇਣਾ ਬਾਈ, ਘਾਟੇ ਵਾਲਾ ਕੋਈ ਸੌਦਾ ਨਹੀਂ ਕਿਸੇ ਬੰਦੇ ਨੂੰ।
ਹੂੰ।
ਮੰਨ ਕੇ 95 90,000 ਦਾ ਬੱਚੇ ਇੱਕ ਅੱਜ ਬੈਠ ਲੈਣੀ ਨਾ, ਇੱਕ ਪਾਸੇ ਸਾਈਡ ਤੇ ਲਾ, ਮੇਥੋਂ ਜ਼ਿਮੀਂਦਾਰ ਭਰਾ ਬਹੁਤ ਲੈ ਕੇ ਜਾਂਦੇ ਬਾਈ।
ਹੂੰ। ਸਹੀ ਗੱਲ ਆ ਬਾਈ। ਤੇ ਮੁੱਲ ਨਾ ਜਮਾ ਬਾਈ ਨੇ ਬਾਈ ਖਿੱਚ ਕੇ ਰੱਖ ਤੇ ਇੱਕ ਫ੍ਰੀ ਦੇ ਦੇਣਾ, ਤੇ ਮੰਨ ਕੇ ਚੱਲੋ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ।
70,000 ਨੂੰ ਕਿੱਲਾ ਪਿਆ। ਮੰਨ ਕੇ ਚੱਲ 70,000 ਦੀ ਨਾ ਠੇਕੇ ਤੇ ਆਪਾਂ ਜ਼ਮੀਨ ਲੈਨੇ ਕਿੱਲਾ, ਉਹਦੇ ਨਾਲ ਇਹ ਮਾੜੀਆਂ ਨਹੀਂ ਬਾਈ।
ਹੂੰ। ਹੂੰ।
ਇਹ ਸੁਣ ਲੈ, ਦੇਖ ਲੈ, ਇਹਨਾਂ ਚੋਂ ਚਾਰ ਪੰਜ ਨਾਲ ਜਾਂਦੀਆਂ, ਟੀਕਾ ਲੱਗੀਆਂ ਹੋਈਆਂ, ਜਿਹੜੀ ਇੱਕ ਵੀ ਰਹਿ ਗਈ, ਇੱਕ ਫ੍ਰੀ ਕਰਦੀ ਸਾਰਿਆਂ ਨੂੰ।
ਹੂੰ। ਸਹੀ ਗੱਲ ਆ ਬਾਈ।
ਨਾਲ ਦੀ ਨਾਲ ਇਹਦਾ ਲਾਉਣ ਵਾਲਾ ਦਰਖਤ ਲਾਉਣ ਵਾਲਾ ਕੰਮ ਕਰ ਦਿੰਦਾ।
ਹੂੰ। ਕਿਸੇ ਵੀ ਵੀਰ ਨੂੰ ਕੋਈ ਵੀ ਨਗ ਆਵੇ ਪਸੰਦ, ਕਰ ਲਿਓ ਬਾਈ ਨਾ ਬਾਈ ਆਪਣੇ ਨਾਲ ਕੰਟੈਕਟ।
ਹਾਂਜੀ ਬਾਈ। ਦੇਖ ਇਹਦੀ ਝੋਲੀ ਦਿਖਾਤੀ ਇਹਦੀ ਬੱਚੀ ਦੀ, ਦੇਖ ਲੈ।
ਹੂੰ, ਦਿਖਾਤੀ ਬਾਈ। ਧੰਨਵਾਦ।